ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ ਆ। ਪ੍ਰਦੀਪ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਚੋਂ ਦੋ ਸੂਈਆਂ ਤੇ ਇੱਕ ਗੱਭਣ ਆ। ਗੱਭਣ ਆਪਣੀ ਪਾਸ ਕਰਕੇ ਤੇ ਵੇਸ ਚਾਖ ਕੇ ਤਸੱਲੀ ਕਰਕੇ ਖੜੋ ਤੇ ਸੂਈਆਂ ਦੀਆਂ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤੇ ਫੇਰ ਆਪਣਾ ਪਸ਼ੂ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲੇ ਜੀ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਮਿਹਰਾਂ ਜੀ ਬਾਬੇ ਨਾਨਕ ਦੀਆਂ।
ਚਲੋ ਮਿਹਰਾਂ ਹੀ ਚਾਹੀਦੀਆਂ ਜੀ।
ਹਾਂਜੀ ਹਾਂਜੀ ਵੀਰ ਜੀ, ਉਦਣ ਵਾਲਾ ਵੇਖ ਗਿਆ ਘੰਟੇ ਕੁ ਜੀ।
ਤੇ ਵਿਕ ਗਿਆ ਮਾਲ ਉਦਣ ਵਾਲਾ ਫਿਰ? ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾਮ ਮੇਰਾ ਵੀਰ ਜੀ ਪ੍ਰਦੀਪ ਸਿੰਘ ਜੀ, ਸਨ ਆਫ ਸਰਦਾਰ ਬਲਦੇਵ ਸਿੰਘ, ਪਿੰਡ ਛਿਛਰੇਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਇੱਕ ਬੇਨਤੀ ਆ ਕਿ ਜਿਹੜਾ ਵੀਰ ਕੋਈ ਫੋਨ ਕਰਦਾ ਨਾ, ਪਹਿਲਾਂ ਵੀਡੀਓ ਚੰਗੀ ਤਰ੍ਹਾਂ ਵੇਖ ਲਿਆ ਕਰਨ ਵੀ ਛਿਛਰੇਵਾਲ ਗੁਰਦਾਸਪੁਰ ਵਾਲਾ ਕਿ ਤਰਨਤਾਰਨ ਵਾਲਾ।
ਹਾਂਜੀ ਹਾਂਜੀ,
ਮੁੜ ਕੇ ਦਸ ਮਿੰਟ ਬਣਾ ਕੇ ਤੇ ਕਹਿ ਦੇਣਗੇ ਅਸੀਂ ਤੇ ਯਾਰ ਤਰਨਤਾਰਨ ਵਾਲੇ ਛਿਛਰੇਵਾਲ ਦਾ ਹਿਸਾਬ ਲਾ ਕੇ ਫੋਨ ਕੀਤਾ। ਚੰਗੀ ਤਰ੍ਹਾਂ ਵੀਡੀਓ ਵੇਖ ਲਿਆ ਕਰੋ।
ਠੀਕ ਹੈ।
ਇਹ ਨਜ਼ਦੀਕ ਫਤਿਹਗੜ੍ਹ ਚੂੜੀਆਂ ਦੇ ਲਾਗੇ ਛਿਛਰੇਵਾਲ, ਮੇਨ ਲਾਗੇ ਧਿਆਨਪੁਰ ਬਾਬਾ ਲਾਲ ਜੀ ਦਾ ਮੰਦਿਰ ਆ, ਉਹ ਵੀ ਇੱਥੇ ਚਾਰ ਪੰਜ ਕਿਲੋਮੀਟਰ ਆ ਸਾਨੂੰ ਸਾਰਾ।
ਲਾਗੇ ਫਤਿਹਗੜ੍ਹ ਚੂੜੀਆਂ ਵਾ ਤੇ ਤੇ ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਹੈ ਹਨਾ।
ਜ਼ਿਲ੍ਹਾ ਗੁਰਦਾਸਪੁਰ ਜੀ, ਹਾਂਜੀ, ਤਹਿਸੀਲ ਬਟਾਲਾ। ਹਾਂਜੀ, ਚੰਗੀ ਤਰ੍ਹਾਂ ਵੀਡੀਓ ਵੇਖ ਕੇ ਘਰ ਸਲਾਹ ਕਰਕੇ ਤੇ ਫਿਰ ਵੀਰ ਜੀ ਫੋਨ ਲਾਇਆ ਕਰੋ ਜਿਹਨੇ ਲਾਉਣਾ।
ਠੀਕ ਹੈ।
ਦਸ ਕੁ ਮਿੰਟ ਭੰਨ ਕੇ ਤੇ ਮੁੜ ਕੇ ਕਹਿ ਦੇਣਗੇ ਯਾਰ ਰਾਇ ਕਰ ਲਈਏ ਘਰ ਇੱਕ ਵਾਰੀ।
ਹਾਂਜੀ ਹਾਂਜੀ।
ਫਿਰ ਰਾਇ ਪਹਿਲਾਂ ਕਰਕੇ ਫੇਰ ਹੀ ਫੋਨ ਕਰਿਆ ਕਰੋ।
ਤੇ ਕਰੀ ਫੋਨ ਨੰਬਰ ਵੀ ਬੋਲ ਹੀ ਦਿਓ ਫਿਰ।
ਫੋਨ ਨੰਬਰ ਵੀਰ ਜੀ ਸਤੱਤਰ ਦਸ ਅਠੱਤੀ ਤੇਈ ਪਝੱਤਰ।
ਠੀਕ ਹੈ।
ਹਾਂਜੀ, ਤਿੰਨ।
ਅੱਜ ਤਿੰਨ ਆ ਫਿਰ।
ਹਾਂਜੀ ਵੀਰ ਜੀ, ਦੋ ਆਹ ਸੂਈਆਂ ਵਿਖਾਲ ਦਿਓ।
ਪਹਿਲਾਂ ਸੂਈਆਂ ਵਿਖਾ ਦਈਏ।
ਇਹ ਵੀਰ ਜੀ ਸਵੇਰੇ ਸੂਈ ਜੀ, ਅੱਜ ਮਨੇਰੇ, ਤੇ ਦੂਜਾ ਸੂਆ ਜੇ ਤੇ ਮਗਰ ਵੱਛੀ ਜੇ ਇਹਦੇ।
ਆਹ ਤੇ ਬਿਲਕੁਲ ਤਾਜ਼ੀ, ਅੱਜ ਸਵੇਰੇ ਸੂਈ ਆ ਵਾਲੀ, ਤਾਜ਼ੀ ਸੂਈ ਆ, ਉਹਦੇ ਕਰਕੇ ਲੱਪੇ 'ਚ ਆ ਜੇ ਹਨਾ ਪੂਰੀ।
ਹਾਂਜੀ ਹਾਂਜੀ, ਤੇ ਵੀ ਇੱਕੋ ਚਵਾਈ ਹੋਈ, ਜਿਵੇਂ ਤੁਹਾਨੂੰ ਕਹਿ ਦਈਏ ਮੇਰੇ ਥੱਲੇ ਅੱਠ ਕਿਲੋ ਜਾਂ ਦਸ ਚੋਤਾ ਆ, ਵੱਛੀ ਨੂੰ ਜੰਘਾ ਕੇ ਤੇ ਦੋ ਕੁ ਕਿਲੋ ਚੋਇਆ ਜੇ ਆਪਾਂ ਬੋਲਾ, ਐਵੇਂ ਕਹੀ ਜਾਈਏ ਵੀ ਇੰਨਾ ਚ ਸਾਰਾ ਕੁਝ ਇੱਕ ਨੰਬਰ ਦਾ।
ਤੇ ਹਾਂਜੀ, ਠੀਕ ਹੈ। ਥਣ ਥਣ ਓਕੇ ਨਿਕਲੇ ਪੂਰੇ ਫਿਰ।
ਥਣ ਵਿਖਾ ਲਓ, ਵੇਖੋ ਕਿੱਦਾਂ ਸਫਾਈ ਵਾਲੀ।
ਤੇ ਦੁੱਧ ਉਤਰਾ ਕਿੰਨਾ ਕਰੀ ਜਾਊਗੀ ਇਹ?
ਦੁੱਧ ਵੀਰ ਜੀ ਬਹੁਤਾ ਨਹੀਂ, ਇਹਦੇ ਕੋਲ ਤੇਰਾਂ ਚੌਦਾਂ ਕਿਲੋ ਦੇ ਰਮਾਨ ਨਾਲ ਭਰੀ ਜਾਊ। ਥਣ ਭਾਂਡੇ ਵਾਲੀ ਆ ਦੁੱਧ।
ਤੋਰੋ ਫਿਰ। ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ, ਥਣ ਜਿਹੜਾ ਕਾਫੀ ਚੰਗਾ ਲੱਗਾ ਵਾ।
ਥਣ ਵੇਖੋ ਕਿੱਦਾਂ ਵਾ। ਹਾਂਜੀ,
ਇਹ ਆ ਵੀ ਹੈ ਥੋੜੀ ਲੱਪੇ ਜਿਹਾ, ਇੱਕ ਆਈ ਵੀ ਆ ਤੇ ਇੱਕ ਅੱਜ ਹੀ ਸਵੇਰੇ ਸੂਈ ਆ।
ਅਰੇ ਫਿਰ ਸੂਈ ਆ ਨਾ, ਸਵੇਰੇ ਸੂਈ ਆ ਜੀ। ਹਾਂਜੀ, ਵੱਛੀ ਜੇ ਮਗਰ, ਵੱਛੀ ਪਿਓਰ ਜਰਸੀ।
ਤੇ ਬੱਚਾ ਕੀ ਆ ਗਿਆ ਇਹਦੇ ਮਗਰ? ਮਗਰ ਵੀ ਇਹਦੇ ਵੱਛੀ ਆ। ਆਹ ਜਿਹੜੀ ਵੱਛੀ ਜੇ ਜਰਸੀ ਇਹਦੇ ਮਗਰ।
ਹਾਂਜੀ,
ਚਲੋ ਲੈ ਜਾਓ ਫਿਰ ਤੋਲ ਤੋਂ। ਤੇਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਚਵਾ ਸਕਦੀ ਹੈ।
ਬਾਕੀ ਬੂਥੀ ਬਾਥੀ ਵਿਖਾ ਲਓ ਪੂਰੀ ਪੂਰੀ ਫੁੱਲ ਬਰੀਡ ਵਾਲੀ ਹੈ।
ਚਿਹਰਾ ਦਿਖਾ ਦੇ ਇੱਕ ਵਾਰੀ ਇਹਦਾ। ਠੀਕ ਹੈ, ਲੈ ਜਾ।
ਦੋ ਚਾਰ ਦਿਨਾਂ ਨੂੰ ਜਿਹੜਾ ਢਿੱਡ ਭਰ ਜੂਗੀ ਚੰਗੀ ਤਰ੍ਹਾਂ, ਫੇਰ ਉਹ ਹੋ ਜੂਗੀ।
ਪੱਠੇ ਤੇ ਖਾਣ ਡੀਆਂ ਜੇ ਹੁਣ ਆਈਆਂ ਇਹਨਾਂ ਨਾਲ, ਉਹਦਾ ਕਰਕੇ ਤੁਹਾਨੂੰ ਪਤਾ ਦੂਜੇ ਥਾਂ ਕੇ ਡੰਗਰ ਫਿਰ ਮਾੜਾ ਮੋਟਾ।
ਹਾਂਜੀ, ਦੂਸਰੇ ਪਾਸੇ ਤੋਂ ਥਣ ਦੇਖ ਸਕਦੇ ਆਪਾਂ ਲਾਗੇ ਤੋਂ।
ਇੱਕ ਵੀਰ ਜੀ ਇਹਦਾ ਆਪ ਖਾਲ ਦੋ, ਜਿੰਨਾ ਕੋਲ ਲਈ ਹੈ ਨਾ ਅਸੀਂ, ਉਹਨਾਂ ਨੇ ਹਵੇਲੀ ਦੇ ਲਵਾ ਦਾਲ ਚਾਰ ਚਫੇਰੇ ਨਾ ਲਾਈ ਆ ਉਹ ਕੰਡੇ ਵਾਲੀ ਤਾਰ, ਤੇ ਉਹ ਕਿਤੇ ਖੁੱਲ ਕੇ ਨਾ ਜਾ ਕੇ ਤੇ ਉਹਦੇ ਨਾਲ ਰਗੜਦੀ ਰਹੀ ਆ, ਤੇ ਉਹਦਾ ਕਰਕੇ ਆ ਦਾਗ ਪਿਆ ਇਹਦੇ ਇਹਦੇ ਵਿੱਚ ਹੈ ਕੱਖ ਨਹੀਂ ਆ।
ਹਾਂਜੀ ਹਾਂਜੀ। ਅੱਛਾ,
ਵੇਖੋ ਜਿੱਦਾਂ ਮਰਜ਼ੀ ਨੱਪਦੇ ਰਹੋ ਇਹਨੂੰ।
ਠੀਕ ਆ।
ਤੇ ਉਹ ਬਾਅਦ ਚ, ਹਾਂਜੀ, ਬਾਅਦ ਚ ਵੀਰ ਕੋ ਆਖੇ ਨਾ ਵੀ ਦੱਸਿਆ ਨਹੀਂ, ਉਹ ਗੁੰਮੀ ਜੀ ਮਾੜੀ ਜਿਹੀ ਜੋ ਕੁਝ ਆ।
ਨਾ ਕੋਈ ਦਰਦ ਮਨਾਉਂਦੀ ਨਾ ਕੁਛ, ਪੁਰਾਣਾ ਹੀ ਆ ਹਨਾ। ਮਤਲਬ ਕਿ ਜੋ ਵੀ ਆ ਪੁਰਾਣਾ ਆ, ਸਹੀ ਹੋਇਆ ਵਾ ਹੁਣ ਹਨਾ।
ਹਾਂਜੀ ਹਾਂਜੀ,
ਤੇ ਉਹ ਨਿਸ਼ਾਨ ਜਾਂ ਜਿਸ ਤਰ੍ਹਾਂ ਕੋਈ ਨਿਸ਼ਾਨੀ ਰਹਿ ਜਾਂਦੀ ਆ।
ਦਾਗ ਜਿਹਾ ਪਿਆ ਜਿਹੜਾ ਉਹ ਹੈਗਾ ਜੀ। ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਜਿੱਡੀ ਬਰੀਡ ਵਾਲੀ ਵੱਛੀ ਪੰਜਾਹ ਹਜ਼ਾਰ ਦੀ ਵਿਕਦੀ ਹੈ ਜੇ ਚਾਰ ਦਿਨ ਸਾਂਭ ਲਈਏ ਤੇ, ਪਰ ਆਪਾਂ ਪੰਜਾਹ ਦੀ ਨਹੀਂ ਦੇਣੀ, ਭਾਅ ਨਾ ਮਿਲੀ ਆ,
ਅੱਛਾ ਅੱਛਾ,
ਬਤਾਲੀ ਹਜ਼ਾਰ ਦੀ ਦੇ ਦੀ,
ਚਾਲੀ ਹਜ਼ਾਰ ਦੀ ਜਾਂਦੀ ਹੈ।
ਹਜ਼ਾਰ ਹੋਰ ਛੱਡ ਦਾਂਗੇ, ਚਲੋ ਜੇ ਤੁਸੀਂ ਕਹਿ ਤਾ ਤੇ ਕੋਈ ਗੱਲ ਨਹੀਂ।
ਅੱਛਾ, ਤੇ ਬਾਕੀ ਜੇ ਇੱਕ ਆਹ ਸੂਈ ਤੇ ਗੱਭਣ ਆ ਤੇ ਫਿਰ ਉਹ ਫਿਰ ਉਹ ਫਿਰ ਦੱਸ ਦਿੰਦੇ ਆ, ਮਾਨਤਾਨ ਜੋੜੇ ਚੋਂ ਕਹਿੰਦੇ ਕਰ ਦਾਂਗੇ।
ਇੱਕ ਗੱਭਣ ਆ, ਉਹ ਵੀ ਵਿਖਾਲ ਦੇਣੇ, ਜੇ ਕੋਈ ਜੋੜਾ ਲਾਊ ਤੇ ਉਹਦੇ ਜ਼ਰੂਰ ਮਾਨਤਾ। ਹਾਂਜੀ ਹਾਂਜੀ,
ਤੇ ਆ ਵੀ ਸੂਈ ਸਵਾਈ ਆ,
ਇਹ ਵੀਰ ਜੀ ਤੋਕੜ ਜੇ ਇਹਦੇ ਥੱਲੇ ਸੱਤ ਕਿਲੋ ਦੁੱਧ ਹੈ, ਕੋਈ ਛੇ ਮੰਨ ਕੇ ਲੈ ਲੇ।
ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ। ਇਹ ਆ ਵੀ ਬਾਕੀ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਤੋਕੜਾਂ ਦਾ ਵੀ ਮੱਝਾਂ ਵਰਗਾ ਹੁੰਦਾ ਵਾ, ਮੱਝਾਂ ਦੇ ਮੁਕਾਬਲੇ ਦੁੱਧ ਹੁੰਦਾ ਇਹਨਾਂ ਤੋਕੜਾਂ ਗਾਵਾਂ ਦਾ।
ਇਹ ਮੱਝਾਂ ਹੀ ਜੇ ਸਮਝ ਲਓ ਤੁਸੀਂ। ਹਾਂਜੀ, ਬਾਕੀ ਠੰਡੀਆਂ ਸੀਲ ਆ, ਕੋਈ ਰੱਸੀ ਨਹੀਂ ਪਾਉਣੀ, ਇਦਾਂ ਹੀ। ਇਹਦੀ ਚਵਾਈ ਫਿਰ ਵਾਹਵਾ ਲੇਟ ਹੀ ਹੋਈ ਆ ਜੀ।
ਇਹਦੇ ਕੋਲ ਜਿਹੜਾ ਵਾ ਛੇ ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਵਾ।
ਹਾਂਜੀ
ਹੁਣ ਗਾਂ ਸਟਾਲੇ ਚੱਲ ਪੈਣੇ ਆ ਤੇ
ਹਾਂਜੀ, ਗਾੜੀ ਬਣੀ ਆ ਘਰ ਵਾਲਿਆਂ ਦੇ ਵੀ ਪੰਜ ਸੱਤ ਕਿਲੋ ਹੋ ਗਏ ਜੇ ਟੀਕਾ ਲਵਾਇਆ।
ਸਾਰਾ ਸਿਆਲ ਇਹਨਾਂ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਦੇ ਦਈਏ ਪੰਜੀ ਹਜ਼ਾਰ ਦੀ,
ਇੱਕੋ ਗੱਲ ਕਰ ਦਈਏ, ਪੂਰੇ ਵੀਹ ਦੀ।
ਕਰ ਦੋ ਜਿੰਨੇ ਦੀ, ਹਜ਼ਾਰ ਵੀਰ ਜੀ ਹੋਰ ਛੱਡ ਦਾਂਗੇ, ਉੱਨੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਉੱਨੀ ਹਜ਼ਾਰ ਦੀ, ਉੱਨੀ ਦੀ ਦੇ ਦੇਣੀ ਹੈ।
ਹਾਂਜੀ, ਬਾਕੀ ਇਹ ਨਾ ਆਖੇ ਕੋਈ ਨਿੱਕੀ ਜਿਹੀ ਆ, ਵੱਡੀ ਹੈ, ਕੱਦ ਕਾਠ ਵਾਲੀ ਹੈ, ਛੋਟੀ ਨਹੀਂ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਇਹ ਵੀਰ ਜੀ ਗੱਭਣ ਜੇ, ਮੂੰਹ ਛੇ ਦੰਦ ਜੇ ਤੇ ਦੂਜਾ ਸੂਆ ਜੀ।
ਤੇ ਆਹ ਗੱਭਣ ਆ ਗਈ ਜੇ, ਚੰਗੀ ਜੰਮੀ ਪਲੀ ਆ, ਰਾਜੀ ਪੂਰੀ ਆ, ਦੇਖ ਸਕਦੇ ਜੀ।
ਬਾਕੀ ਠੰਡੀ ਸੀਲ ਜਿਆ ਵੇਖੋ ਵੀ ਕੋਈ ਛੱਡਣ ਨਹੀਂ ਆ, ਵੇਖੋ ਹੱਥ ਨਾਲ ਠੰਡੀ ਸੀਲ ਆ, ਰਾਸ ਬੰਨ ਜਾ, ਬਾਕੀ ਠੰਡੀ ਸੀਲ ਆ।
ਉਸ ਤਰ੍ਹਾਂ ਵੀ ਠੰਡੀ ਧੀਰੀ ਹੈ, ਹੈਗੀ ਸਾਹੀਵਾਲ ਕ੍ਰੋਸ 'ਚ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਘਰ ਵਾਲਿਆਂ ਨੇ ਪਹਿਲਾਂ ਥੱਲੇ ਬਾਰਾਂ ਤੇਰਾਂ ਕਿਲੋ ਚੋਇਆ, ਅੱਗੇ ਹੁਣ ਕਿਸੇ ਦੀ ਸੇਵਾ।
ਠੀਕ ਆ,
ਬਾਕੀ ਠੰਡੀ ਸੀਲ ਆ, ਰਾਜੀ ਆ ਪੂਰੀ ਆ ਥੱਲੇ, ਢਿੱਲਾਂ ਢਾਲਾਂ ਬੜੀਆਂ ਥੱਲੇ, ਵਿਖਾ ਲਓ ਮਗਰ।
ਲੈ ਆਓ ਉੱਥੋਂ ਘੁਮਾ ਲਿਆਓ। ਆਹ ਦੇਖ ਸਕਦੇ ਜੀ, ਸਰੀਰੋਂ ਚੰਗੀ ਆ, ਉਸ ਤਰ੍ਹਾਂ ਰਾਜੀ ਆ, ਅਜੇ ਤਿਆਰ ਹੋਣੀ ਆ ਥੱਲੇ।
ਦੇਣਾ ਨੇ ਵੀਰ ਜੀ ਅੱਠ ਦਸ ਲੈ ਜਾਣੇ ਅਜੇ।
ਬਾਕੀ ਉਹ ਕੋਈ ਗੱਲ ਨਹੀਂ ਇਹੋ ਜੀ, ਆਪ ਘਬਰਾ ਕਿੱਥੋਂ ਦੀ ਬਹਿ ਜਾਓ ਆ ਕੇ।
ਠੀਕ ਹੈ, ਅੱਠ ਦਸ ਦਿਨ ਚ ਲੈ ਜਾਊਗੀ ਤੇ ਆ ਢਿੱਲਾਂ ਚੰਗੀ ਤਰ੍ਹਾਂ ਭਰ ਜਾਣੀ।
ਠੰਡੀ ਸੀਲ ਆ। ਦੇਣ ਇਹਨੇ ਇਹਨੇ ਲੈ ਜਾਣੇ ਜੇ, ਆਖੋ ਢਿੱਲਾਂ ਢਾਲਾਂ ਨੇ ਸਾਰੀਆਂ ਅਜੇ ਕੱਢਣੀਆਂ ਨੇ।
ਹਾਂਜੀ, ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦੀ ਹੁਣ ਸਾਂਭ ਛੱਡ ਦਾਂਗੇ, ਤਿਆਰ ਹੋਈ ਤੇ ਵਛੀ ਤੁਹਾਨੂੰ ਪਤਾ ਹੁਣ ਗਾੜੀ ਦੀਵਾਲੀ ਆਉਣ ਡਈ, ਪੰਜਾਹ ਹਜ਼ਾਰ ਤੋਂ ਬਾਹਰ ਵੀ ਵਿਕ ਜਾਂਦੀ ਹੈ।
ਹਾਂਜੀ,
ਦੇ ਦਈਏ ਪੰਜਤਾਲੀ ਹਜ਼ਾਰ ਰੁਪਏ ਦੀ,
ਚਾਲੀ ਦੀ ਜਾਣ ਦੀ ਹੈ ਵੀ।
ਇਹ ਚੋਂ ਵੀ ਹਜ਼ਾਰ ਛੱਡ ਦਾਂਗੇ ਵੀਰ ਜੀ।
ਅੱਛਾ, ਤੇ ਜੇ ਕੋਈ ਜੋੜਾ ਲੈ?
ਤੇ ਵੀਰ ਜੀ ਕੋਈ ਜੋੜਾ ਲਊਗਾ ਉਹ ਸੂਈ ਤਾਜੀ ਤੇ ਬਹੱਤਰ ਹਜ਼ਾਰ ਰੁਪਏ ਦਾ ਜੋੜਾ ਦੇ ਦਾਂਗੇ।
ਅੱਛਾ, ਬਹੱਤਰ ਹਜ਼ਾਰ ਦਾ, ਛੱਤੀ ਛੱਤੀ ਦੇ ਹਿਸਾਬ ਨਾਲ ਦੇ ਦੇਣੀ ਆ ਫਿਰ।
ਹਾਂਜੀ, ਛੱਤੀ ਛੱਤੀ ਹਜ਼ਾਰ ਦੀਆਂ ਦੋਵੇਂ।
ਠੀਕ ਹੈ ਜੀ। ਇੱਕ ਆਹ ਗਾਂ ਤੇ ਇੱਕ ਉਹ ਪਹਿਲੇ ਨੰਬਰ ਵਾਲੀ ਗਾਂ, ਜੇ ਕੋਈ ਜੋੜਾ ਇਕੱਠਾ ਲੈ ਲਊਗਾ ਤੇ ਬਹੱਤਰ ਦਾ ਜੋੜਾ ਹੀ ਕਹਿੰਦੇ ਦੇ ਦਿਆਂਗੇ।
ਹਾਂਜੀ ਹਾਂਜੀ, ਜੇ ਕਹਿੰਦੇ ਕੱਲੀ ਕੱਲੀ ਲੈਣੀ ਆ ਤਾਂ ਫਿਰ ਇੱਕ ਘੱਟ ਚਾਲੀ।
ਬਾਕੀ ਆਪਣੀ ਵੇਖ ਤੇ ਬਾਕੀ ਆਪਣੀ ਚਵਾਈ ਕਰਕੇ ਪਾਸ ਕਰਕੇ ਤਸੱਲੀ ਕਰਕੇ ਖੜੋ।
ਬਿਲਕੁਲ ਤਸੱਲੀ ਕਰਕੇ।